ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸ ਪਾਰਟੀ ਦੇ ਬਹੁਤ ਵੱਡੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਸਾਹਿਬ, ਜਿਹੜੇ ਪਹਿਲਾਂ ਕਦੇ ਭਗਵੰਤ ਮਾਨ ਦੇ ਖੱਬੇ ਸੱਜੇ ਘੁੰਮਦੇ ਹੁੰਦੇ ਸੀ, ਜਿੱਤ ਵੀ ਗਏ ਸੀ, ਪਰ ਉਹ ਜਿਵੇਂ ਕਹਿੰਦੇ ਗਿੱਦੜਾਂ ਦੀ ਕਾਹਲ ਦੇ ਨਾਲ ਕਾਕੜੇ ਥੋੜ੍ਹਾ ਪੱਕਦੇ ਹੁੰਦੇ ਆ। ਵੇਟ ਕੀਤੀ ਨਹੀਂ, ਤੇ ਜੇ ਵੇਟ ਕਰ ਲੈਂਦੇ ਤਾਂ 2022 ਦੇ ਵਿੱਚ ਸ਼ਾਇਦ ਮਿਨਿਸਟਰ ਬਣ ਜਾਂਦੇ, ਬਣ ਜਾਣਾ ਸੀ ਪੱਕਾ, ਕੋਈ ਸ਼ੱਕ ਨਹੀਂ, ਪਰ ਵੇਟ ਹੋਈ ਨਹੀਂ। ਅਸੀਂ ਤਾਂ ਕਹਿੰਦੇ ਖੁਦ ਮੁਖਤਿਆਰੀ ਚਾਹੁੰਦੇ ਆ, ਭਗਵੰਤ ਮਾਨ ਨੂੰ ਛੱਡ ਕੇ ਕੈਪਟਨ ਸਾਹਿਬ ਕੋਲ ਚਲੇ ਗਏ, ਤੇ ਜਦੋਂ ਕੈਪਟਨ ਸਾਹਿਬ ਨੇ ਟਿਕਟ ਤਾਂ ਦੇਤੀ, ਸਰਕਾਰ ਬਣੀ ਨਹੀਂ, ਫਿਰ ਪੈ ਗਈ ਉਹ ਜਿਵੇਂ ਕਹਿੰਦੇ ਆ, ਚੁੱਲ੍ਹੇ ਮਸਦੇ ਵਿੱਚ ਪਾਣੀ ਪਾਤਾ, ਬਣ ਗਈ ਸਵਾਹ ਫਿਰ। ਤੇ ਹੁਣ ਚੀਕਾਂ ਪੈਂਦੀਆਂ ਨੇ। ਹੁਣ ਜਿਹੜੀ ਅੱਜ ਗੱਲ ਕਰਦੇ ਆ ਨਾ, ਅੱਜ ਕਹਿੰਦੇ ਇਨਵੈਸਟੀਗੇਸ਼ਨ, ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਹੈ। ਕਾਹਦੀ? ਜਿਹੜੀ ਉਹ ਫੇਕ ਵੀਡੀਓ ਵਾਇਰਲ ਹੋਈ ਹੈ ਮੁੱਖ ਮੰਤਰੀ ਸਾਹਿਬ ਦੀ, ਉਹ ਕਹਿੰਦੇ ਪੂਰੀ ਜਾਂਚ ਹੋਣੀ ਚਾਹੀਦੀ ਹੈ। ਇਹ ਮੁੱਖ ਮੰਤਰੀ ਹੈ ਕਹਿੰਦੇ ਪੰਜਾਬ ਦਾ। ਅੱਛਾ, ਪੂਰੇ ਪੰਜਾਬ ਨੂੰ ਪਤਾ ਹੀ ਨਹੀਂ ਵੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹੈ। ਖਹਿਰਾ ਸਾਹਿਬ ਨੇ ਪਹਿਲੀ ਵਾਰ ਦੱਸਿਆ ਅੱਜ ਵੀ ਭਗਵੰਤ ਮਾਨ ਮੁੱਖ ਮੰਤਰੀ ਹੈ। ਅੱਛਾ, ਜੇ ਕੋਈ ਮੈਥੋਂ ਪੁੱਛੇ ਵੀ ਖਹਿਰਾ ਸਾਹਿਬ ਕੌਣ ਨੇ, ਮੈਂ ਕਹਿ ਦੂੰ ਵੀ ਹਾਂ, ਐਮਐਲਏ ਸਾਹਿਬ ਪਹਿਲਾਂ ਕਾਂਗਰਸ ਵਿੱਚ ਰਹੇ, ਫਿਰ ਮਨਪ੍ਰੀਤ ਬਾਦਲ ਨਾਲ ਗਏ, ਫਿਰ ਭਗਵੰਤ ਮਾਨ ਨਾਲ ਆ ਗਏ, ਫਿਰ ਕੈਪਟਨ ਸਾਹਿਬ ਕੋਲੇ ਚਲੇ ਗਏ। ਤੇ ਹੁਣ ਉਡੀਕ ਕਰਦੇ ਆ ਵੀ ਕੋਈ ਛੋਟੀ ਮੋਟੀ ਮਿਨਿਸਟਰੀ ਮਿਲੂ। ਚਲੋ ਇਹ ਗੱਲਾਂ ਛੱਡੋ, ਇਹ ਕਹਿੰਦੇ ਆ ਕਿ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈ ਉਹਦੀ ਜਾਂਚ ਹੋਵੇ। ਇਹਨਾਂ ਨੂੰ ਪੁੱਛ ਲੈਂਦੇ ਵੀ ਸ਼ੇਰ ਸਿੰਘ ਘੁਬਾਇਆ ਕੌਣ ਹੈ? ਤੁਹਾਡਾ ਐਮਪੀ ਹੈ, ਉਹਦੀ ਵੀਡੀਓ ਤਾਂ ਤੁਹਾਡੇ ਫੋਨ ਵਿੱਚ ਵੀ ਸ਼ਾਇਦ ਹੈਗੀ ਆ। ਇਹ ਮੈਨੂੰ ਪੱਕਾ ਕਨਫਰਮ ਹੈ ਵੀ ਸ਼ੇਰ ਸਿੰਘ ਘੁਬਾਇਆ ਦੀ ਵੀਡੀਓ ਤੁਹਾਡੇ ਫੋਨ ਵਿੱਚ ਹੈਗੀ ਹੈ। ਜੇ ਹੈਗੀ ਹੈ ਤਾਂ ਡਿਲੀਟ ਕਰ ਦਿਓ। ਜਦੋਂ ਮੈਂ ਵੀਡੀਓ ਪਾਉਣਾ ਨਾ, ਫਿਰ ਪ੍ਰਸ਼ਾਸਨ ਧਿਆਨ ਦਿੰਦਾ ਹੁੰਦਾ ਹੈ। ਜਿਹਦੇ ਫੋਨ ਵਿੱਚੋਂ ਅਸ਼ਲੀਲ ਵੀਡੀਓ ਫੜੀ ਜਾਂਦੀ ਹੈ, ਉਹਨੂੰ ਸਜ਼ਾ ਹੁੰਦੀ ਹੈ ਹੁਣ। ਅੱਛਾ, ਤੇ ਅਕਾਲੀਆਂ ਦੇ ਸੁੱਚਾ ਸਿੰਘ ਲੰਗਾਹ, ਉਹ ਵੀ ਵੀਡੀਓ ਤੁਹਾਡੇ ਕੋਲੇ ਹੋਣੀ ਹੈ, ਕਿਉਂਕਿ ਤੁਸੀਂ ਮਸ਼ਹੂਰ ਹੋ ਇਹੋ ਜਿਹੀਆਂ ਵੀਡੀਓ। ਪਹਿਲਾਂ ਕਟਾਰੂ ਚੱਕ ਦੀ ਤੁਸੀਂ ਕੀਤੀ ਸੀ ਵਾਇਰਲ। ਜਦੋਂ ਕਟਾਰੂ ਚੱਕ ਦੀ ਵੀਡੀਓ ਵਾਇਰਲ ਕੀਤੀ, ਫਿਰ ਹੋਇਆ ਕੀ?
ਹੋਇਆ ਕੀ ਸੀ ਜਲੰਧਰ ਤੇ ਜਿਮਨੀ ਚੋਣ ਵਾਸਤੇ? ਤੇ ਬੇੜਾ ਗਰਕ ਹੀ ਹੋਇਆ ਸੀ ਉਦੋਂ, ਇਦਾਂ ਹੀ ਹੋਇਆ ਸੀ ਨਾ। ਕੌਣ ਜਿੱਤ ਗਿਆ ਸੀ? ਉਹ ਰਿੰਕੂ ਜਿੱਤ ਗਿਆ ਸੀ, ਜਿਹੜਾ ਮੁੜ ਕੇ ਬੀਜੇਪੀ ਚਲਾ ਗਿਆ, ਉਹ ਤੁਹਾਡੇ ਕਰਕੇ ਜਿੱਤ ਗਿਆ ਸੀ। ਅੱਛਾ, ਦੂਜੀ ਗੱਲ, ਸ਼ਾਇਦ ਜੇ ਨਾ ਪਤਾ ਹੋਵੇ ਤਾਂ ਜਿਹੜੇ ਅਮਰਿੰਦਰ ਕੈਪਟਨ ਸਾਹਿਬ ਤੁਹਾਡੇ ਮੁੱਖ ਮੰਤਰੀ ਰਹੇ ਨੇ ਤੇ ਅਰੂਸਾ ਆਲਮ ਸੀਤਾ ਚੀਕੂ ਫਲ ਮੁੱਖ ਮੰਤਰੀ, ਉਹ ਤਾਂ ਵੀਡੀਓ ਸਾਰੀਆਂ ਤੁਹਾਡੇ ਕੋਲੇ ਹੋਣੀਆਂ ਨੇ। ਕੱਲੀਆਂ ਵੀਡੀਓ ਨਹੀਂ, ਉਹਨੇ ਤਾਂ ਸ਼ਰੇਆਮ ਕਿਹਾ ਕਿ ਅਰੂਸਾ ਮੇਰੀ ਹੈ। ਤੇ ਨਾਲ ਕੌਣ ਖੜੀ ਹੁੰਦੀ ਸੀ? ਮਹਾਰਾਣੀ ਪਰਨੀਤ ਕੌਰ। ਉਹ ਤਾਂ ਦੁਬਈ ਫਲੈਟ ਦੇ ਕੇ ਵੀ ਦਿੱਤਾ ਸੀ ਉਹਨੇ। ਅੱਛਾ, ਇੱਕ ਹੋਰ ਬੇਨਤੀ, ਇੱਕ ਇਹਦੀ ਨਾ ਖਹਿਰਾ ਸਾਹਿਬ ਦੀ ਵੀਡੀਓ ਵਾਇਰਲ ਹੋਈ ਹੋਈ ਹੈ, ਉਹਦੇ ਵਿੱਚ, ਇੰਟਰਵਿਊ ਦੇ ਵਿੱਚ। ਹੁਣ ਕਹਿੰਦਾ ਮੈਂ ਸ਼ੁਰੂ ਕੀਤਾ ਹੈ ਕਲੇਜੀ ਖਾਣੀ। ਭਗਵੰਤ ਮਾਨ ਨੂੰ ਕਹਿੰਦਾ ਸ਼ਰਾਬੀ ਹੈ, ਤੇ ਮੈਂ ਕਹਿੰਦਾ ਹੁਣ ਦੋ ਕੁ ਚਾਰ ਪੈਗ ਲਾਈਦੇ ਨੇ 4 ਵਜੇ, ਨਾਲ ਕਲੇਜੀ ਸ਼ੁਰੂ ਕੀਤੀ ਹੋਈ ਹੈ। ਉਹ ਵੀ ਆਈ ਹੈ ਤੇ ਨਾਲ ਹੀ ਦੁਬਈ ਵਾਲੀ ਵੀ ਆਈ ਹੈ, ਇਹ ਵੀ ਫਲੈਟ 'ਚ ਗੇੜਾ ਮਾਰ ਕੇ ਆਇਆ ਉੱਥੇ। ਹੁਣ ਭਗਵੰਤ ਮਾਨ ਨੂੰ ਕਹਿੰਦੇ ਤੂੰ ਜਾਂਚ ਹੋਣੀ ਚਾਹੀਦੀ ਹੈ, ਤੂੰ ਮੁੱਖ ਮੰਤਰੀ ਹੈ ਮੌਕੇ ਦਾ। ਹੁਣ ਇਦਾਂ ਤੰਜ ਕੱਸਦੇ ਆ। ਉਹ ਭਰਾਵੋ, ਜਦੋਂ ਦੀਆਂ ਭਗਵੰਤ ਮਾਨ ਦੀਆਂ ਵੀਡੀਓ ਤੁਸੀਂ ਗੱਲ ਕਰਦੇ ਹੋ ਨਾ, ਪਹਿਲੀ ਗੱਲ ਤਾਂ ਫੇਕ ਨੇ। ਉਹ ਜਿਹੜਾ ਕਤੀੜ ਸਮਰਾ ਕੈਨੇਡਾ ਬੈਠਾ, ਉਹਦੇ ਛਿੱਤਰ ਪੈਣ ਵਾਲੇ ਨੇ। ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਹਿਣਾ। ਤੇ ਜੇ ਇਹ ਵੀਡੀਓ ਅਸਲੀ ਵੀ ਨੇ, ਮੰਨ ਲਓ, ਪਹਿਲੀ ਗੱਲ ਤਾਂ ਫੇਕ ਨੇ, ਜੇ ਮੰਨ ਲਓ ਅਸਲੀ ਵੀ ਨੇ, ਨਾ ਤਾਂ ਉਦੋਂ ਉਹ ਐਮਪੀ ਸੀ, ਨਾ ਉਦੋਂ ਉਹ ਮੁੱਖ ਮੰਤਰੀ ਸੀ। ਉਹ ਤਾਂ ਉਹਨਾਂ ਲੋਕਾਂ ਵਿੱਚ ਰਹਿੰਦਾ ਸੀ ਜਿਹੜੇ ਲੋਕਾਂ ਵਿੱਚ ਇਹ ਕੰਮ ਸ਼ਰੇਆਮ ਚੱਲਦਾ। ਤੁਸੀਂ ਉਹਨੂੰ ਕਹਿ ਹੀ ਨਹੀਂ ਸਕਦੇ। ਹਾਂ, ਜੇ ਜੀ ਕਰਦਾ ਹੈ ਇਦਾਂ ਦਾ ਕੁਝ ਦੇਖਣ ਨੂੰ, ਫਿਰ ਭਾਈ ਹੋਰ ਵੀਡੀਓ ਬਹੁਤ ਨੇ, ਭੇਜ ਦਿੰਦੇ ਆ। ਜਿਹੜਾ ਕਾਂਗਰਸ ਭਵਨ ਨਹੀਂ ਤੁਹਾਡਾ ਬਣਿਆ ਚੰਡੀਗੜ੍ਹ, ਉੱਥੇ ਲਾ ਲਿਆ ਕਰੋ ਵੱਡੀ ਸਕਰੀਨ ਤੇ, ਤੇ ਨਾਲ ਬਹਾ ਲਿਆ ਕਰੋ ਸਭ ਨੂੰ। ਲਓ ਨਜ਼ਾਰੇ ਉੱਥੇ, ਨਾਲੇ ਪੈਗ ਸ਼ੈਗ ਲਾਓ, ਫੰਕਸ਼ਨ ਕਰੋ। ਯਾਰ, ਤੁਸੀਂ ਪੰਜਾਬ ਦੇ ਜ਼ਿੰਮੇਵਾਰ ਲੀਡਰ ਹੋ, ਰਿਸਪੌਂਸੀਬਲ ਕੀ ਕਹਿੰਦੇ ਹੁੰਦੇ ਆ, ਤੁਹਾਨੂੰ ਇੰਗਲਿਸ਼ ਜ਼ਿਆਦਾ ਆਉਂਦੀ ਹੈ, ਤੇ ਆਪਣੀ ਜ਼ਿੰਮੇਵਾਰੀ ਦੇ ਨਾਲ ਕੋਈ ਇਹੋ ਜਿਹਾ ਬਿਆਨ ਦਿਆ ਕਰੋ ਕਿ ਲੋਕ ਯਕੀਨ ਕਰਨ। ਬੇਤੁਕੀਆਂ ਗੱਲਾਂ ਕਰਕੇ ਆਪਣੀ ਰਾਜਨੀਤੀ ਦਾ ਦਿਵਾਲਾ ਕਿਉਂ ਕੱਢਦੇ ਹੋ ਤੁਸੀਂ? ਅੱਛਾ, ਮੈਨੂੰ ਰਾਜਨੀਤੀ ਬਾਰੇ ਨਹੀਂ ਪਤਾ, ਕੱਖ ਨਹੀਂ ਪਤਾ। ਉਹ ਤਾਂ ਲੋਕ ਕਹਿੰਦੇ ਆ ਵੀ ਬੂਟਾ ਸਿੰਘ ਉਂਗਲਾਂ ਤੇ ਨਚਾਉਂਦਾ, ਪਰ ਮੈਂ ਕਹਿੰਦਾ ਮੈਨੂੰ ਨਹੀਂ ਪਤਾ। ਪਰ ਮੈਂ ਵੀ ਨਾ ਸੋਚ ਸਮਝ ਕੇ ਬੋਲਦਾ ਯਾਰ, ਵੀ ਤੁਹਾਡੀਆਂ ਬਚਕਾਨੀਆਂ ਗੱਲਾਂ ਪਰਿਵਾਰਾਂ ਦੇ ਵਿੱਚ ਸੁਣੀਆਂ ਜਾਂਦੀਆਂ। ਤੁਹਾਡੇ ਬੇਟੀ ਹੋਣੀ ਹੈ, ਨੂੰਹ ਵੀ ਹੋਣੀ ਹੈ, ਤੁਹਾਡੀ ਆਪਣੀ ਘਰ ਵਿੱਚ, ਬੁੱਢੇ ਥੋੜ੍ਹੀ ਹੋ ਗਏ।
ਪਰ ਸ਼ਰਮ ਤਾਂ ਕਰੋ ਮਾੜੀ ਮੋਟੀ, ਕਿਹਦੀ ਜਾਂਚ ਕਰਾਉਣ ਲੱਗੇ? ਤੁਹਾਡੇ ਨਾਲੋਂ ਤਾਂ ਮੈਂ ਸਿਫਤ ਨਹੀਂ ਕਰਦਾ, ਕੁਛ ਅਕਾਲੀਆਂ ਦੇ ਬੰਦੇ ਸਾਹਮਣੇ ਆਏ, ਉਹ ਕਹਿੰਦੇ ਸਾਡੇ ਲੱਖ ਵਿਚਾਰਕ ਮਤਭੇਦ ਹੋਣਗੇ। ਬਹੁਤ ਪੇਜਾਂ ਤੇ ਲੋਕਾਂ ਨੇ ਪੋਸਟਾਂ ਪਾਈਆਂ, ਪਰ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਡਾ ਕਹਿੰਦੇ ਕੰਨਾਂ ਦਾ ਕੱਚਾ ਨਹੀਂ, ਕੱਚਾ ਖਿਡਾਰੀ ਨਹੀਂ ਕਹਿੰਦੇ ਹੈਗਾ ਉਹ ਏਦਾਂ ਵੀ ਮੁੱਖ ਮੰਤਰੀ ਬਣ ਕੇ ਇਹੋ ਜਿਹੀਆਂ ਕਰਤੂਤਾਂ ਕਰੂ। ਇਹ ਗੱਲਾਂ ਸਹੀ ਆ। ਤੇ ਚਲੋ ਲਾਸਟ ਵਿੱਚ ਜੇ ਕਾਂਗਰਸੀ ਕੋਈ ਮੰਤਰੀ, ਕੋਈ ਸੂਬਾ ਪ੍ਰਧਾਨ ਜਾਂ ਕੋਈ ਉਹ ਕਹਿੰਦੇ ਆ ਪੰਜਾਬ ਦਾ ਇੰਚਾਰਜ ਜਿਹੜਾ ਇੱਥੋਂ ਦੀ ਖਬਰ ਰਾਹੁਲ ਗਾਂਧੀ ਨੂੰ ਭੇਜਦਾ ਹੈ, ਖਾਸ ਕਰਕੇ ਬਾਜਵੇ ਵਰਗੇ ਤਾਂ ਸੁਣਦੇ ਹੀ ਹੋਣਗੇ, ਸੁਣਦੇ ਆ ਮੈਨੂੰ, ਝੂਠ ਬੋਲੀ ਜਾਓ ਬੇਸ਼ੱਕ ਦੀ। ਤੇ ਇਹ ਜਿਹੜੀ ਖਹਿਰਾ ਸਾਹਿਬ ਦੀ ਹਰਕਤ ਹੈ ਨਾ, ਇਹਨੂੰ ਕੰਟਰੋਲ ਕਰੋ। ਇਹ ਪਤਾ ਕੌਣ ਹੈ? ਇਹ ਜਿਹੜੀ ਪਾਰਟੀ ਵਿੱਚ ਵੜ ਜੇ ਨਾ, ਖੱਖੜੀਆਂ ਕਰੇਲੇ ਕਰ ਦਿੰਦਾ ਹੈ। ਉਧਰਲੀ ਉਧਰ, ਉਧਰਲੀ ਉਧਰ, ਉਧਰਲੀ ਉਧਰ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਹੱਡ ਬੀਤੀ ਸੁਣਾ ਦਿੰਦਾ। ਇੱਕ ਬੋਹੜ ਥੱਲੇ ਨਾ ਦੋ ਬਜ਼ੁਰਗ ਸੁੱਤੇ ਪਏ, ਪੁਰਾਣੀ ਗੱਲ ਹੈ, ਮੈਂ ਹੁਣੇ ਬਣਾਈ ਹੈ ਵੈਸੇ, ਉਹ ਗੱਲ ਪੁਰਾਣੀ ਹੈ। ਤੇ ਇੱਕ ਸ਼ਰਾਰਤੀ ਬੰਦਾ ਆਇਆ ਪਿੰਡ ਦਾ, ਜਮਾਂ ਸਿਰੇ ਦਾ, ਉਹਦੇ ਕੋਲੇ ਮਾਂਜੇ ਵਾਲੀ ਤੀਲ ਸੀ। ਉਹਨੇ ਪਹਿਲਾਂ ਇੱਕ ਦੇ ਕੰਨ 'ਚ ਮਾਰਤੀ, ਫਿਰ ਦੂਜੇ ਦੇ ਕੰਨ 'ਚ ਮਾਰਤੀ। ਉਹ ਇੱਕ ਦੂਜੇ ਨਾਲ ਥੱਪੜੋ ਥੱਪੜੀ। ਉਹ ਕਹਿੰਦਾ, "ਤੂੰ ਮੇਰੇ ਤੀਲ ਮਾਰੀ ਹੈ, ਤੂੰ ਮੇਰੇ ਡੱਕਾ ਲਾਇਆ।" ਉਹਨੇ ਦੂਜੇ ਥੱਪੜ ਮਾਰਿਆ। ਉਹ ਜਿਹਨੇ ਡੱਕਾ ਲਾਇਆ ਸੀ, ਉਹ ਬੋਹੜ ਦੇ ਪਿੱਛੇ ਜਾ ਕੇ ਲੁਕ ਗਿਆ। ਠੀਕ ਹੈ, ਤੇ ਇਹ ਖਹਿਰੇ ਵਰਗਿਆਂ ਦਾ ਉਹ ਕੰਮ ਹੈ। ਤੁਸੀਂ 74, 75 ਸਾਲ ਬਾਰੀ ਬੰਨ੍ਹੀ ਰੱਖੀ, ਹੁਣ ਮੇਰੀ ਸਰਕਾਰ, ਹੁਣ ਤੇਰੀ ਸਰਕਾਰ, ਕੱਖ ਨਹੀਂ ਕੀਤਾ। ਬਸ ਇੰਗਲਿਸ਼ ਦੇ ਸ਼ਬਦ ਪਕਾਏ ਹੋਏ, ਓਨੇ ਕੁ ਤਾਂ ਮੈਨੂੰ ਵੀ ਆਉਂਦੇ ਆ। ਠੀਕ ਹੈ, ਉਹ ਐਦਾਂ ਹਿੱਕ ਠੋਕ ਠੋਕ ਕੇ ਕਿਸੇ ਨੂੰ ਕਹਿਣਾ ਵੀ ਮੇਰੇ ਵਰਗਾ ਬੁਲਾਰਾ ਕੋਈ ਨਹੀਂ। ਪਹਿਲਾਂ ਬਾਦਲਾਂ ਦੇ ਬਥੇਰੇ ਤੱਥ ਕੱਢ ਕੇ ਲੈ ਕੇ ਆਂਦੇ, ਕੋਈ ਉਹਦਾ ਲਾਭ ਹੋਇਆ? ਜਦੋਂ ਮਜੀਠੀਆ ਚੱਕ ਕੇ ਅੰਦਰ ਕਰਤਾ, ਉਦੋਂ ਹੱਕ 'ਚ ਬੋਲਣ ਲੱਗੇ ਤੁਸੀਂ ਹਰਾਮਖੋਰੋ। ਪਹਿਲਾਂ ਤੁਸੀਂ ਪੁਲਾਂ ਤੇ ਖੜ੍ਹ ਖੜ੍ਹ ਕੇ ਬਾਦਲਾਂ ਦਾ ਹੋਟਲ ਹੈ, ਬਾਦਲਾਂ ਨੇ ਆਹ ਕਰਤਾ, ਸੁਖਬੀਰ ਨੇ ਆਹ ਕਰਤਾ, ਉਦੋਂ ਉਹਦੇ ਖਿਲਾਫ ਬੋਲੀ ਗਏ। ਜਦੋਂ ਮਜੀਠੀਆ ਚੱਕ ਕੇ ਦੇਤਾ ਅੰਦਰ, ਉਦੋਂ ਮਜੀਠੀਏ ਦੇ ਹੱਕ 'ਚ ਬੋਲੀ ਗਏ। ਕੋਈ ਤੁਹਾਡਾ ਸਟੈਂਡ ਹੈਗਾ? ਕਿਤੇ ਤਾਂ ਖੜ੍ਹ ਜਾਇਆ ਕਰੋ। ਪੰਜਾਬ ਦੇ ਲੋਕ ਬੇਵਕੂਫ ਥੋੜ੍ਹੀ ਹੈ ਜੀ ਕੋਈ ਯਾਰ। ਜ਼ਿੰਮੇਵਾਰ ਪੰਜਾਬ ਦੇ ਤੁਸੀਂ ਨਾਗਰਿਕ ਹੋ, ਲੀਡਰ ਹੋ, ਉਸ ਤਰੀਕੇ ਨਾਲ ਗੱਲ ਕਰੋ ਵੀ ਲੋਕ ਵਿਸ਼ਵਾਸ ਤਾਂ ਕਰਨ। ਜਿਹੜੀ ਗੱਲ ਕਹਿੰਦੇ ਆ ਨਾ, ਹਿੱਕ ਠੋਕ ਕੇ ਕਹਿੰਦੇ ਆ। ਲਾਸਟ ਵਿੱਚ ਗੱਲ ਕਹਿਣੀ ਹੈ, ਜਿਹੜਾ ਵੀ ਪੰਜਾਬ ਦਾ ਮੌਜੂਦਾ ਲੀਡਰ ਹੋਵੇ ਜਾਂ ਕੀ ਕਹਿੰਦੇ ਉਹਨੂੰ ਐਕਸ ਸਾਬਕਾ ਹੋਵੇ, ਮੈਨੂੰ ਕਰਤੂਤ ਦਾ ਪਤਾ ਲੱਗ ਜੇ, ਉਸੇ ਵਕਤ ਉਧੇੜ ਦਿਆਂਗੇ। ਹੋਰ ਕੀ ਚਾਹੁੰਦੇ ਹੋ? ਪਰ ਜਾਣ ਬੁੱਝ ਕੇ ਜਿਹੜਾ ਬੰਦਾ ਐਡੀ ਵੱਡੀ ਕੁਰਸੀ ਤੇ ਬੈਠਾ ਹੋਵੇ, ਉਹਨੂੰ ਟਰੋਲ ਕਰੋ, ਤੁਹਾਡੇ ਪੱਲੇ ਕੱਖ ਨਹੀਂ। ਤੁਹਾਨੂੰ ਪੁੱਛਦਾ ਕੌਣ ਹੈ? ਅੱਛਾ, ਇਹ ਕਾਂਗਰਸ ਵਾਲੇ ਨਾ ਪੰਜ ਸੱਤ ਨੂੰ ਇਕੱਠੇ ਕਰ ਲਓ। ਇਹ ਗੱਲਾਂ ਮੈਂ ਪਹਿਲਾਂ ਵੀ ਕਹੀਆਂ ਨੇ। ਜੇ ਰਾਹੁਲ ਗਾਂਧੀ ਕਹਿ ਦੇ ਵੀ ਮੁੱਖ ਮੰਤਰੀ ਰਾਜੇ ਵੜਿੰਗ ਨੂੰ ਬਣਾਉਣਾ ਹੈ, ਇਹ ਖਹਿਰਾ ਭੱਜੂ। ਜੇ ਕਿਤੇ ਸਿੱਧੂ ਨੂੰ ਕਹਿਤਾ, ਫਿਰ ਵੜਿੰਗ ਭੱਜੂ। ਜੇ ਬਾਜਵੇ ਨੂੰ ਕਹਿਤਾ, ਫਿਰ ਸਾਰੇ ਭੱਜਣਗੇ। ਜੇ ਚੰਨੀ ਨੂੰ ਕਹਿਤਾ, ਫਿਰ ਐ ਨਹੀਂ ਪਤਾ ਇਹ ਸਾਰੇ ਬੀਜੇਪੀ 'ਚ ਚੱਲ ਜਾਣ। ਆਹ ਲੱਛਣ ਹੈ ਇਹਨਾਂ ਲੋਕਾਂ ਦੇ। ਉਦਾਂ ਅਸੀਂ ਪੰਜਾਬ ਦੇ ਨਾਲ ਖੜੇ, ਪੰਜਾਬ ਦੇ ਨਾਲ ਨਹੀਂ ਖੜੇ, ਇਹ ਕੁਰਸੀ ਨਾਲ ਚਿੰਬੜੇ ਹੋਏ ਨੇ, ਕੁਰਸੀ ਨਾਲ। ਬਸ ਇਹਨੂੰ ਕੁਰਸੀ ਤੱਕ ਮਤਲਬ ਹੈ। ਜਿੰਨਾ ਚਿਰ ਭਗਵੰਤ ਮਾਨ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈ, ਓਨਾ ਚਿਰ ਜੋ ਮਰਜ਼ੀ ਕਰੀ ਚੱਲੋ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ, ਇੱਧਰਲੀ ਇੱਧਰ ਹੋ ਜੇ, ਇੱਧਰਲੀ ਇੱਧਰ ਹੋ ਜੇ, ਤੁਹਾਡੇ ਪੱਲੇ ਕੱਖ ਨਹੀਂ। ਸਾਰਾ ਪਿੰਡ, ਚਲੋ ਉਹ ਗੱਲ ਨਹੀਂ ਕਹਿਣੀ ਆਪਾਂ, ਇੱਥੇ ਮਰਨ ਮਾਰਨ ਦੀਆਂ ਗੱਲਾਂ ਨੇ। ਤੁਹਾਨੂੰ ਲੰਬੜਦਾਰੀ ਨਹੀਂ ਮਿਲਣੀ ਜੀ ਕਾਂਗਰਸ ਵਿੱਚੋਂ, ਜੋ ਮਰਜ਼ੀ ਕਰ ਲਓ। ਤੁਹਾਨੂੰ ਤਾਂ ਬਸ ਉਹ ਬੜਬੋਲਾ ਜਿਵੇਂ ਕਹਿੰਦੇ ਬੋਲਣ ਵਾਸਤੇ ਰੱਖਿਆ ਵੀ ਉਹਦੇ ਗਲ ਪੈ ਜਾ, ਉਹਦੇ ਗਲ ਪੈ ਜਾ, ਉਹਦੇ ਗਲ ਪੈ ਜਾ, ਤੁਹਾਨੂੰ ਇਦਾਂ ਰੱਖਿਆ ਪਿਆ। ਹੋਰ ਤੁਹਾਡੇ ਪੱਲੇ ਕੱਖ ਨਹੀਂ। ਹਾਲੇ ਤਾਂ ਰਾਹੁਲ ਗਾਂਧੀ ਨੇ ਮੀਟਿੰਗ ਕਰਨੀ ਹੈ। ਜੇ ਕਿਤੇ ਕਹਿਤਾ ਵੀ ਸਿੱਧੂ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤਾਂ ਸਭ ਤੋਂ ਪਹਿਲਾਂ ਮੈਂ ਸਿੱਧੂ ਨੂੰ ਕਹੂੰਗਾ ਵੀ ਚਲੋ ਵੀ ਆਪਾਂ ਪੰਜਾਬ ਲਈ ਕੰਮ ਕਰਦੇ ਹਾਂ। ਫਿਰ ਖੁਸ਼ ਹੋ? ਪਰ ਇਦਾਂ ਨਹੀਂ, ਜਿਹੜੇ ਲੋਕ ਮੁੱਦੇ ਨੇ ਨਾ ਪੰਜਾਬ ਦੇ ਚਾਹੁੰਦੇ ਆ ਲੋਕ, ਉਹਨਾਂ ਤੇ ਕੰਮ ਕਰਨਾ। ਐਵੇਂ ਨਹੀਂ ਇੰਗਲਿਸ਼ ਦੇ ਦੋ ਚਾਰ ਸ਼ਬਦ ਇੱਧਰ ਬੋਲੋ, ਇੱਧਰ ਬੋਲੋ ਤੇ ਕੁੜਤਾ ਝਾੜ ਕੇ ਤੁਰ ਜਾਓ, ਬਸ ਤੁਹਾਡੇ ਪੱਲੇ ਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।